ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਅਨਮੋਲ ਕਵਾਤਰੇ ਨੂੰ ਉਹਦੇ ਅਤੇ ਸਾਰੇ ਪਰਿਵਾਰ ਨੂੰ ਲੱਖ ਲੱਖ ਮੁਬਾਰਕਾਂ। ਤੇ ਅੱਜ ਵੀਰ ਨੇ ਆਪਣੇ ਨਵੇਂ ਦਫ਼ਤਰ ਦਾ ਉਦਘਾਟਨ ਕੀਤਾ ਤੇ Baba Deep Singh Sewa Dal ਦੀ ਟੀਮ ਨੂੰ ਉੱਥੇ ਜਾਣ ਦਾ ਮੌਕਾ ਮਿਲਿਆ ਤੇ ਦਫ਼ਤਰ ਦਾ ਜਿਹੜਾ ਉੱਥੇ ਵਿਜ਼ਿਟ ਕੀਤਾ ਗਿਆ, ਬਹੁਤ ਹੀ ਵਧੀਆ ਜਿਹੜਾ ਵੀਰ ਨੇ ਦਫ਼ਤਰ ਬਣਾਇਆ। ਦਫ਼ਤਰ ਅੱਗੇ ਵੀ ਭਰਾ ਕੋਲ ਗਏ ਆ, ਦਫ਼ਤਰ ਅੱਗੇ ਵੀ ਬਹੁਤ ਸੋਹਣਾ ਸੀ, ਪਰ ਹੁਣ ਜਿੱਥੇ ਬਣਾਇਆ ਉੱਥੇ ਜਿਹੜਾ ਵਧੀਆ ਢੰਗ ਨਾਲ ਪੌਡਕਾਸਟ ਜਿਹੜਾ ਗੈਸਟ ਨੂੰ ਰਹਿ ਬੈਠਣ ਨੂੰ ਜਾਂ ਸਾਰਾ ਵਧੀਆ ਦੇਖ ਕੇ ਤੇ ਵੀਰ ਨੇ ਬਣਾਇਆ ਤੇ ਸਾਰੇ ਭਰਾ ਉੱਥੇ ਮਿਲੇ ਆ ਜਿਹੜੀਆਂ ਸੇਵਾਵਾਂ ਕਰਦੇ ਆ ਵੀਰ, ਤੇ ਬੜਾ ਵਧੀਆ ਲੱਗਾ ਕਿਉਂਕਿ ਜਦੋਂ ਸੇਵਾ ਕਰਨੇ ਵਾਲੇ ਭਰਾ ਜਿਹੜੀਆਂ ਸੇਵਾਵਾਂ ਕਰਨੇ ਵਾਲੇ ਮਿਲਣ ਤੇ ਇੱਕ ਵੱਖਰਾ ਹੀ ਜੋਸ਼ ਜਿਹਾ ਆਉਂਦਾ ਆ ਤੇ ਬਹੁਤ ਹੀ ਵਧੀਆ ਲੱਗਦਾ ਜਦੋਂ ਭਰਾ ਉੱਥੇ ਸੇਵਾਵਾਂ ਕਰਨੇ ਵਾਲੇ ਮਿਲਣ। ਤੇ ਕਾਫੀ ਚਿਰ ਬੈਠ ਕੇ ਗੱਲਾਂ ਹੋਈਆਂ ਤੇ ਛੱਬੀ ਜਨਵਰੀ ਨੂੰ ਜਿਹੜਾ ਸਾਡਾ ਸਾਲਾਨਾ ਪ੍ਰੋਗਰਾਮ ਆ ਰਿਹਾ ਆ ਤੇ ਉਹਦੇ ਲਈ ਸਾਰਿਆਂ ਨੂੰ ਸੱਦਾ ਪੱਤਰ ਵੀ ਦਿੱਤਾ। ਨਾਲ ਅਨਮੋਲ ਵੀਰ ਦੇ ਫਾਦਰ ਸਾਹਿਬ ਨਾਲ ਕਾਫੀ ਵਿਚਾਰਾਂ ਹੋਈਆਂ ਤੇ ਅਨਮੋਲ ਵੀਰ ਦਾ ਭਰਾ ਦਾ ਬਹੁਤ ਹੀ ਸਾਥ ਆ ਸੰਸਥਾ ਨੂੰ। ਜਦੋਂ ਦੇ ਸੰਸਥਾ ਦੇ ਨਾਲ ਅਸੀਂ ਇੱਕ ਦੂਜੇ ਦੇ ਨਾਲ ਜੁੜੇ ਹਾਂ ਤੇ ਇੱਕ ਦੂਜੇ ਦੇ ਨਾਲ ਬਹੁਤ ਪਿਆਰ ਆ ਤੇ ਕਾਫੀ ਆਈ ਜਾਈਦਾ। ਤੇ ਭਰਾ ਨੂੰ ਮੈਂ ਤਾਂ ਫਿਰ ਸੰਸਥਾ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਨਵੇਂ ਦਫ਼ਤਰ ਦੀਆਂ, ਨਵੇਂ।